ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Chanan Singh ਜੀ, ਸਵਾਗਤ ਹੈ ਜੀ ਆਪਣੇ ਸਾਰੇ ਸੱਜਣਾਂ ਦਾ ਜੀ। ਆਪਾਂ ਪਹੁੰਚੇ ਹਾਂ ਜੀ ਕਰਨਾਟਕਾ ਹੁਬਲੀ, ਗੱਡੀ ਦਾ ਕੰਮ ਕਰਾਉਣ ਆਏ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਣੇ ਆਪਣੇ VR office ਦੇ। ਇਹ ਸਾਹਮਣੇ ਬਿਲਡਿੰਗ 'ਚ ਡਰਾਈਵਰ ਰੂਮ ਆ, ਇਹ ਬਿਲਡਿੰਗ 'ਚ ਡਰਾਈਵਰ ਰੂਮ ਆ। ਇੱਧਰ ਸਾਹਮਣੇ ਗਡਾਊਨ ਆ, ਗੱਡੀਆਂ ਖਾਲੀ ਹੁੰਦੀਆਂ ਜੀ। ਆਹ ਸਾਹਮਣੇ ਪੁਆਇੰਟਾਂ ਤੇ ਗੱਡੀਆਂ ਲੱਗੀਆਂ। ਆਹ ਵਾਲੀ ਛੋਟੀਆਂ ਗੱਡੀਆਂ ਦੀ ਪਾਰਕਿੰਗ ਹੈ ਇਹ ਸਾਰੀਆਂ। ਆਹ ਉਹ ਪਰੇ ਰੁੱਖਾਂ ਦੇ ਪਰੇ ਵੱਡੀਆਂ ਗੱਡੀਆਂ ਦੀ ਪਾਰਕਿੰਗ ਹੈ ਜੀ। ਇੱਧਰ ਮੇਨ ਗੇਟ ਆ। ਆਹ ਪਰੇ ਰੋਡ ਚੱਲਦਾ ਪਿਆ ਵਾ, ਬੰਗਲੌਰ ਪੂਨਾ ਹਾਈਵੇ ਦੇ ਉੱਤੇ ਆ ਜੀ। ਆਹ ਸਾਹਮਣੇ ਪਰੇ ਬਿਲਡਿੰਗ ਜਿਹੜੀ ਆ, ਉੱਥੇ ਬਾਬੂ ਲੋਕ ਸਾਰੇ। ਬਾਕੀ ਇੱਧਰ ਥੱਲੇ ਗੈਰਜਾਂ ਨੇ, ਉਹ ਦੂਜੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।